ਕੋਈ ਨਹੀਂ ਫਿਰ ਬਾਈ
ਤੂੰ ਲਾ ਕੀ ਲਾਉਣਾ ਇਹਦਾ ਯਾਰ, ਮੰਗੀ ਜਾ ਤੂੰ ਲਾ ਲਾ।
ਮੈਂ ਕੀ ਲਾਵਾਂ? ਮੈਂ ਕਹਿੰਦਾ ਲਾ ਬਾਰਾਂ ਹਜ਼ਾਰ ਰੁਪਈਆ।
ਬਾਰਾਂ ਦੇ ਹੈ ਨਹੀਂ
ਹੱਥ ਦੇ
ਕਹਿੰਦਾ ਬਾਰਾਂ ਦਾ ਇਹ।
ਨਾ ਵੀਹ ਦਾ।
ਉਹਦੇ ਗੱਲ ਨਾ ਖਰਚੀ ਮੈਂ ਕੋਈ ਜਾਇਜ਼ ਮੁੱਲ ਦਾ ਲੈ ਦੇ ਲਿੱਸਾ ਬੱਕਰਾ
ਇਹ ਭੁੱਖਾ ਲਿੱਸਾ ਨਹੀਂ ਹੈਗਾ। ਅੱਜ ਮੈਂ ਤਾਂ ਮੈਂ
ਲਓ ਜੀ, ਹੁੰਦਾ ਬੱਕਰੇ
ਤੇ ਨਾ ਤਾਂ ਪੱਕੀ
ਵੋਟਾਂ ਸੀ ਐਂ ਤੋਰ ਲਿਆ
ਦਾ ਸੌਦਾ ਜੀ,
ਲਿੱਸਾ ਨਹੀਂ ਹੁੰਦੀ ਮੈਂ ਤਾਂ ਨਹੀਂ ਹੁੰਦੀ।
ਇਹਨਾਂ ਨੂੰ। ਇਹ ਭੁੱਖੇ ਖੜੇ ਰਾਤ ਦੇ, ਜਿਹੜਾ ਕੋਈ ਪਾਇਆ ਪਾਇਆ ਜਿਹਨੇ ਕੁਛ ਨਹੀਂ ਪਾਇਆ ਇਹਨਾਂ ਨੂੰ।
ਐਮਸੀ ਦਾ ਬੱਕਰਾ
ਇਹ ਸਾਡੇ ਤੋਂ ਭਾਵੇਂ
ਆ ਬੱਕਰੀਆਂ ਭੁੱਖੀਆਂ ਖੜੀਆਂ ਨੇ, ਇਹ ਵੀ ਭੁੱਖਾ ਹੈਗਾ, ਕੁਛ ਨਹੀਂ ਪਾਏਗਾ।
ਹਾਂ ਵੋਟਾਂ ਕਰਕੇ
ਹਾਂ, ਵੋਟਾਂ ਸਵੇਰ ਉਧਰ ਹੀ ਉਰਿਆ ਫਿਰਦਾ ਸੀ ਉਹ ਵੀ।
ਦੇਖ ਲੈ ਅੰਦਰ ਦਾ
ਉੱਥੋਂ ਮੈਂ ਤਾਂ ਆਇਆ, ਉਹ ਕਹਿੰਦਾ ਮੇਰੇ ਇੱਥੇ ਪੋਲਿੰਗ ਤੇ ਬੈਠਾ, ਉਹ ਕਹਿੰਦਾ ਮੇਰੇ ਪੋਲਿੰਗ ਤੇ ਬੈਠਾ ਬਹਿ ਹੁਣ ਆਇਆ ਸੀ।
ਹਜੇ ਮੈਂ ਵੋਟ ਪਾਉਣੀ
ਮੈਂ ਮੈਂ ਕਿਸੇ ਪਾਸੇ ਨਹੀਂ ਬਹਿੰਦਾ। ਨਿੰਮਾ ਮੈਨੂੰ ਕਹਿੰਦਾ ਉਰੇ ਆ ਜਾ। ਮੈਂ ਮੈਂ ਮੁੰਡੇ ਨੂੰ ਮੈਂ ਕਿਹਾ ਗੱਡੀ 'ਚ ਲੱਦ ਬੱਕਰੀਆਂ, ਪਚਾਸ ਮੰਡੀ ਚੱਲਦੇ।
ਚਲੋ ਵੇਖੀਆਂ ਤੇਰੀਆਂ ਕੁਛ ਤਾਂ ਫਰਕ ਪਏਗਾ, ਆਵਾਂਗੇ ਫੇਰ ਹੀ ਫਰਕ ਪੈਣਾ ਹੈਗਾ।
ਇਹ ਤੂੰ ਉਹਦੇ ਵੋਟ ਪਾ ਕੇ ਆਇਆ। ਲਾ ਕੇ ਪੱਕਾ ਮੁੱਲ ਲਾ
ਮੈਂ ਤਾਂ ਪੱਕਾ ਲਾਇਆ ਲਾ ਲਾ ਲੈ।
ਸਹੀ ਕੱਢ।
ਜੀ, ਹੋਰ ਬੱਕਰੇ ਦਾ ਸੌਦਾ ਜੀ।
ਹੁਣ ਦੱਸ ਦੇ ਮਾੜਾ ਕਿਤੇ ਫੇਰ ਮਗਰੋਂ ਬਾਰਾਂ ਦਾ ਯਾਰ ਹੈ ਉਹ ਦਿੱਤਾ ਕਰੀਆਂ ਯਾਰ।
ਮੈਂ ਤਾਂ ਕਹੇਗਾ ਬਾਰਾਂ, ਚੱਲ ਤੂੰ ਪੰਜ ਚਾਰ ਸੌ ਰੁਪਏ ਦਾ ਵਿੱਚ ਵੀ ਕੁਛ ਨਹੀਂ ਹੈਗਾ ਬੱਕਰੇ ਦਾ ਵੀ।
ਚੱਲ
ਤੇਰਾਂ ਹਜ਼ਾਰ ਦੇ ਦੇ ਬਾਈ,
ਮੰਗਣ ਨੂੰ ਤੇ ਮਾਲ ਇਹਦਾ ਪਿਆ ਅਠਾਰਾਂ ਮੰਗੇ ਕੋਈ
ਤੇਰਾਂ ਹਜ਼ਾਰ ਦੇ ਲਾ ਦੇ ਬਾਈ।
ਨਹੀਂ
ਕੋਈ ਨਹੀਂ, ਚੱਲ ਇਹਦੇ
ਹਟ ਜਾ ਹਟ ਜਾ ਹਟ ਜਾ ਹਟ ਜਾ
ਕੋਈ ਨਾ ਕਰੇ ਕਰ
ਐਮ ਸੀ ਸਾਹਿਬ ਜੀ, ਮਾੜਾ ਲਵੇ ਹੋ ਜੀ।
ਉਰੇ ਆ ਵੀਰ ਯਾਰ,
ਲਓ ਬਾਈ ਜੀ, ਆਹ ਬੱਕਰੇ ਦਾ ਸੌਦਾ ਹੋ ਰਿਹਾ। ਵੀਹ ਤਾਂ ਮੰਗ- ਮੰਗਿਆ, ਬਾਰਾਂ ਲੱਗ ਚੁੱਕਿਆ। ਬਾਕੀ ਦੇਖੋ ਸੌਦੇ ਰਾਹੀਂ ਕੀ ਬਣਦਾ।
ਕਿੰਨਾ ਕੁ ਫਰਕ ਹੈ ਚਾਚਾ?
ਹਲਿਆ ਤੋਂ ਫਰਕ ਹੀ।
ਫਰਕ ਖਾਸਾ ਪਿਆ।
ਉਹ ਵਿੱਚ ਨਾ ਵਜਨ ਆਪਾਂ ਲਾ ਲਾ ਯਾਰ, ਹੁਣ ਪਿਛਾਂ ਚਾਰ ਛੇ ਦੰਦ ਬੱਕਰਾ ਹੋਣਾ ਯਾਰ।
ਕਿੰਨਾ ਕੁ ਫਰਕ?
ਇਹਦਾ ਕਹਿੰਦਾ ਮੇਰੀ ਹਜੇ ਪਹੁੰਚ ਨਹੀਂ ਚੜੀ ਜਦੋਂ ਮੈਂ ਖਰੀਦਿਆ ਹੈਗਾ।
ਫਿਰ ਇੱਧਰ ਨੂੰ ਉਹਨਾਂ ਮੈਂ ਕਹਿੰਦਾ ਸਾਡਾ ਤਾਂ ਕੋਈ ਕਸੂਰ ਨਹੀਂ, ਆਪਾਂ ਵਜਨ ਦੇ ਲਾਉਣੇ ਆ।
ਹਾਂ
ਦੇ ਹੱਥ ਪੁੱਠੀ 'ਚ ਪੈਂਦਾ ਬੱਕਰੇ ਦੇ। ਲੈ ਤਾਂ ਨਾ ਦੇਖ ਰਹੇ
ਦੇਖ ਲੈ ਵੀਰੇ ਬਾਈ, ਤੇਰਾ ਚੱਲਦਾ ਗਾ ਤੇਰਾਂ ਦਾ ਚੌਦਾਂ ਦਾ ਚੱਲਦਾ।
ਨਾ ਨਾ ਨਹੀਂ,
ਨਾ ਰੇ ਕਿਉਂ ਰਹੇ ਕਰਦਾ ਨੇ ਚੌਦਾਂ ਦਾ ਗਾਂ ਸੀ, ਮੈਂ ਕਿੱਥੇ ਮਾਰ ਲੈ ਕੇ ਜਾਣਾ ਇਹਨੂੰ ਕੋਈ
ਉਹ ਖੜ ਜਾ, ਉਹ ਦੰਦਾਂ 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 ਨਹੀਂ, ਉਹ ਦੰਦਾਂ ਨਹੀਂ,
ਕੋਈ ਨਹੀਂ,
ਨਾ ਤਾਂ ਰੱਖੇ ਹੋਏ ਆਪ ਤਾਂ ਸਾਈ ਦੇ ਦੇ ਮੈਨੂੰ ਬਸ।
ਖੜ ਜਾ ਦੰਦਾਂ ਨਹੀਂ ਤੇ ਫੜਕਾਈ ਦਾ ਲੈ ਜਾ ਮੈਂ
ਫੜਾ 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 ਸਾਈ ਫੜਾ ਦੇ। ਇਹ ਤਾਂ ਸਾਢੇ ਬਾਰਾਂ ਸੌ ਰੁਪਏ ਕਿਲੋ ਨੂੰ ਤੋਲਿਆ ਪਿਆ ਇਹ।
ਚੱਲਦੇ ਆ ਪੁੱਤ, ਚੱਲਦੇ। ਚੱਲ ਮੈਂ ਤੇਰਾ ਪੰਦਰਾਂ ਸੌ ਕਿੱਲੇ ਵਿਕੇ
ਹਾਂ, ਚਾਰ ਪਾ ਕੇ। ਇਹ ਮੇਰਾ ਨਾਮ ਮਾਰਾ ਬਾ, ਚਾਰ ਪਾ ਕੇ ਭੜਕਾ ਦੂੰ।
ਜਾਤ ਚੰਗੇ ਵਜਨ ਦੇ ਵਿੱਚ ਲਿੱਸਾ ਹੈਗਾ।
ਤੂੰ ਕਿਵੇਂ ਪਈਆਂ ਹੂੰ।
ਜਾਂ ਚੰਗੀ ਹੈ ਮੈਂ ਕਿਹਾ ਬੱਚੇ ਬਣਾਉਣਾ ਨਹੀਂ ਹੈਗਾ
ਉਹਨਾਂ ਭੁੱਖਾ ਖੜਾ ਹੈ ਜੀ ਰੱਜਿਆ ਆਪ ਹੀ ਮੈਂ ਕਰ ਦਿਆਂਗੇ, ਆਪਾਂ ਨੂੰ ਕੀ ਹੈ।
ਇਹ ਭਾਈ।
ਉਹ ਜਾਇਜ਼ ਗੱਲ ਹੋਵੇ ਸੌਦੇ ਲਈ ਫਿਰ ਤਾਂ ਕੋਈ ਸੌਦਾ ਹੋਣਾਗਾ।
ਇਹਨੂੰ ਕਹਿੰਦਾ ਰੁਪਿਆ ਦਸ ਹਜ਼ਾਰ ਲੈਣਾ ਨਾਲ।
ਦਸ ਹਜ਼ਾਰ ਦਾ ਕਿੱਥੇ ਫਰਕ ਕਰੇ, ਤਾਂ ਤਿੰਨ ਹਜ਼ਾਰ ਦੀ ਹੋਏਗੀ ਨਾਲ ਬੱਚਾ ਵੀ ਹੈਗਾ ਹੈ ਨਾ।
ਤੂੰ ਇਹ ਤੂੰ ਦੇਖ, ਮੈਂ ਤਾਂ ਤੈਨੂੰ ਕਿਹਾ ਨੀ ਵੀ ਤਿੰਨ ਹਜ਼ਾਰ ਦੀ ਹੈ।
ਸੌਦੇ ਵਾਲੀ ਗੱਲ ਤਾਂ ਜਾਇਜ਼ ਹੋਵੇ ਤਾਂ ਕੋਈ ਆਪਾਂ ਮੱਥਾ ਲਾਉਂਦੇ ਚੰਗਾ ਲੱਗੇ।
ਮੈਂ ਕਿਹੜਾ ਤੇਰਾਂ ਨੇ ਤੈਨੂੰ ਕਿਹਾ ਵੀ ਤੇਰਾਂ ਦਾ ਲੈ ਜਾ ਖੋਲ ਕੇ।
ਉਹ ਲੋਹੇ ਦਾ ਗੱਲ ਹੈ ਨਾ, ਹੁਣ ਮੈਂ ਵੀ ਨਹੀਂ ਲੱਗਣ ਲੈਣ ਲੱਗੇ ਇਹਨੂੰ, ਇਹ ਵੀ ਦੇਖ ਤੂੰ ਤੂੰ ਸੌਦੇ ਵਾਲੀ ਗੱਲ ਰਾਹ ਪਾਵੇ, ਮੈਂ ਦੇਖਣਾ ਸੌਦਾ ਕਰਕੇ ਖੁਸ਼
ਹਾਂ, ਉਹ ਤੇ- ਤੇਰੀ ਇੱਛਾ ਹੈ।
ਹਾਂ ਵੀਰੇ ਯਾਰ ਵੀ ਬੱਖੀ ਵਿੱਚ ਲੱਗ ਜਾਂਦੀ ਯਾਰ, ਤੇਰਾ ਕੰਮ ਚੱਲੀ ਜਾਊਗਾ।
ਆ।
ਤੂੰ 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 ਤਾਂ ਇਹ ਕੰਮ ਮਾਰ ਲੱਭਾ ਵੀ ਹੁੰਦਾ ਘੱਟ ਵਾਧੂ ਆ।
ਹਾਂ, ਉਹੀ ਤਾਂ ਗੱਲ, ਨਵੇਂ ਪੁਰਾਣੇ ਹੋ ਜਾਣਗੇ।
ਦੇਖ ਲਾ ਓਏ ਪਰਾਮਾ
ਕੋਈ ਹਿਸਾਬ ਨਾਲ ਗੱਲ ਕਰੂ ਫੇਰ ਕਰਾਂਗੇ। ਊਂ ਆਪਾਂ ਊਂ ਤਾਂ ਆਪਾਂ ਤੈਨੂੰ ਪਤਾ ਵੀ ਨਾਲ ਆਪਾਂ।
ਹਿਸਾਬ ਨਾਲ ਆਪਾਂ ਕਹਾਂਗੇ ਤਾਂ ਕੱਚੀ ਗੱਲ ਤਾਂ ਗੱਲ ਨਹੀਂ ਕਹਿੰਦਾ ਤੂੰ ਸੌਦੇ ਵਾਲੀ ਗੱਲ ਰਾਹ ਪੂ ਫੇਰ ਸੌਦਾ ਹੋਣਾਗਾ।
ਹਾਂ ਹਾਂ,
ਹਾਂ,
ਜਾਂ ਤੂੰ ਉਹਦਾ ਨ- ਅ- ਅੱਡ ਵੇਚ, ਇਹ ਅੱਡ ਲੈ,
ਅੱਡ ਬਿਨਾਂ ਸੌਦੇ ਨਹੀਂ ਹੋਣੇ, ਤੈਨੂੰ ਦੱਸਾਂਗਾ ਮੈਂ।
ਫਿਰ ਨਾਲ ਪੈਸੇ ਭਰ।
ਪੈਸੇ ਭਰ ਦਿੰਦਾ ਕੋਈ ਜ਼ਿਆਦਾ ਗੱਲ ਫੇਰ ਹੀ ਭਰੂੰਗਾ ਮੈਂ ਉਹਨਾਂ ਨੂੰ।
ਕਿੰਨੇ ਕਿੰਨੇ ਕਹਿ ਦੂੰ ਇਹ
ਦਸ ਹਜ਼ਾਰ ਰੁਪਇਆ
ਬੋਲਦਾ ਹਜ਼ਾਰ ਫਰਕ ਹੈ, ਤੁਸੀਂ ਦਸ ਬੰਦੇ ਖੜੇ ਹੋ, ਦਸ ਫਰਕ ਹੈ, ਦੱਸ ਦੇ ਬੱਚੇ ਦੇ ਬੱਕਰੇ ਨਾਲ।
ਦਸ ਥੋੜਾ ਜ਼ਿਆਦਾ ਓਏ।
ਚੱਲ ਜਿੰਨਾ ਕੁ ਤੈਨੂੰ ਲਾ ਤੂੰ ਦੱਸ ਦੇ।
ਲੋਕ ਤੇਰਾ ਚੰਗਾ ਜੇ ਤੇਰਾ ਮਾੜਾ ਤੇਰਾ ਕਹਿੰਦਾ ਰੁਪਇਆ ਚਾਰ ਹਜ਼ਾਰ ਨਾਲ ਦਿੰਦਾ ਬਾਈ। ਦੋਨੇ ਪਾਸੇ ਖੋਲ ਲਾ, ਚਾਰ ਹਜ਼ਾਰ ਰੁਪਇਆ ਲੈ
ਨਹੀਂ ਨਹੀਂ ਨਹੀਂ
ਹੈਂ।
ਨਹੀਂ ਭਰਾ ਮੇਰਿਆ,
ਉਹ ਕਿੱਥੇ ਕਹਿੰਦਾ ਤੂੰ ਯਾਰ?
ਆਹੀ ਛੱਡਿਆ ਹੋਊਗਾ, ਇਹ ਵੀ ਛੱਡਿਆ ਹੁੰਦਾ।
ਤੈਨੂੰ ਤੈਨੂੰ ਦੱਸਤਾ ਫਿਰ ਹੁਣ ਇਹ ਦੂਜੇ ਅੱਬਾ ਨੂੰ ਫੋਨ ਕਰਕੇ ਪੁੱਛ ਲੈ ਜੇ ਕੋਈ ਝੂਠ ਹੈ ਤਾਂ।
ਕੋਈ ਤਾਂ ਸੌਦੇ ਦੀ ਗੱਲ ਕਰੋ ਪਾਏਗਾ ਨਾ ਵੀਰੇ, ਫੇਰ ਹੀ ਪਤਾ ਪਤਾ ਲੱਗਣਾ ਯਾਰ,
ਜਦ ਉਹਦਾ ਸਾਡੀ
ਇਹਦਾ ਉਹ ਤੇਰਾ ਹੁੰਦਾ, ਉਹ
ਹਾਂ
ਸ਼ਕੀਰੀ ਦਾ ਬੰਦਾ
ਹੈ
ਛੱਡਿਆ ਹੁੰਦਾ ਜੀ।
ਉਹ ਨਹੀਂ
ਨਾ ਗੱਲ। ਚੱਲ ਤੇਰੀ ਗੱਲ ਆਪਾਂ ਲੱਖ ਮੰਨਦੇ ਵੀ ਲੈਂਦਾ ਹੋਊ ਤੇਰੀ ਗੱਲ, ਹੈ ਨਾ ਗੱਲ ਸੱਚ, ਤੇਰੀ ਗੱਲ ਸੱਚ ਨਾ ਪਾਉਂਦੇ ਆਪਾਂ।
ਹਾਂ,
ਆਇਆ ਤਾਂ ਧੋਲੇ ਤੋਂ ਸਾਡੀ ਸ਼ਕੀਰੀ ਚ ਆਇਆ ਇਹ।
ਉਹਨੂੰ ਫੋਨ ਲਾ ਲੈ, ਤੈਨੂੰ ਨੰਬਰ ਦੇ ਦੇਣਾ। ਜੇ ਫਿਰ ਮੈਂ ਭੈਣ ਦਾ ਮੈਨੂੰ ਬੜਾ ਇਹਨਾਂ ਹਜ਼ਾਰ ਪੰਜ ਸੌ ਦਿਹਾੜੀ, ਫਿਰ ਮੈਨੂੰ ਚੱਕ ਕੇ ਲਿਆਉਣ ਦਾ ਖਿਆਲ ਫਾਇਦਾ ਕੀ? ਪੰਜ ਸੌ ਰੁਪਏ ਦਾ ਗੱਡੀ ਆਉਣ ਦਾ ਉੱਥੋਂ ਲੈ ਕੇ ਆਂਦਾ ਹੁਣ।
ਨਾ ਹੁਣ ਤੂੰ ਦੇਣਾ ਕਿੰਨਾ ਜਦੋਂ ਇਹ ਇਹ ਦੱਸ ਵੀ ਇੰਨੇ ਪੈਸੇ ਮੈਂ ਨਾਲ ਲੂੰ ਯਾਰ।
ਬਸ ਗੱਲ ਨਿਬੜੇ, ਮੈਨੂੰ ਪੁੱਗਿਆ ਕੱਲ ਨੂੰ ਖੜਾ ਤੇਰੇ ਕੋਲ ਤੇਰਾ।
ਨਹੀਂ ਖੜਾ ਗਾ
ਹੁਣ ਤੈਨੂੰ ਵੀ ਪਤਾ ਵੀ ਬੱਕਰੀ ਉਹ ਕਿੰਨੇ ਦੀ, ਠੀਕ ਹੈ ਨਹੀਂ?
ਉਹਦਾ ਜੇ
ਹਾਂ,
ਤੇਰੇ ਸਾਹਮਣੇ ਆ ਜੋ ਖੜਾ ਯਾਰ।
ਤੂੰ ਸਾਨੂੰ ਦੱਸ ਦੇ ਕੀ ਪਤਾ ਹੁਣ ਕਿਵੇਂ ਤੈਨੂੰ।
ਰੁਪਈਆ ਅੱਠ ਹਜ਼ਾਰ ਲਊਂਗਾ ਨਾਲ ਜਾਂ ਜਿਹਦਾ ਚਿੱਤ ਮੰਨਦਾ, ਠੀਕ ਹੈ?
ਮੈਂ ਤੇਰੀ ਪਹਿਲੇ ਗੱਲ ਬੁਝੀ ਆਂਦੀ ਰੁਪਇਆ ਪੰਜ ਹਜ਼ਾਰ ਦਾ ਯਾਰ।
ਹਾਂ, ਨਹੀਂ ਕਹਿੰਦਾ ਲਾਓ ਜ਼ੋਰ ਬੇਟਾ, ਮੈਂ ਕਿਹਾ ਤੁਸੀਂ ਲਾਈ ਜਾਂਦੇ ਜੀ, ਮੈਂ ਵੋਟਾਂ ਲੈਣ ਗਿਆ ਹਾਂ।
ਨਹੀਂ ਨਹੀਂ ਕੀ ਕਹਿ ਰਹੇ ਮੈਂ ਸ਼ੇਰਿਆ ਤੂੰ ਮਾੜਾ ਮੋਟਾ ਵੀਰੇ ਆਪ ਦੇਖਿਆ ਕਰ।
ਫਿਰ ਹੋਰ ਹੁਣ ਕੀ ਕਰੀਏ?
ਗਾ ਮੈਂ ਵੇਚਣਾ ਹੁੰਦਾ, ਮੈਂ ਕਹਾਂ ਕਿਹੜਾ ਇਹਨੂੰ ਕੋਈ ਪੁੱਠਾ ਕਰਨਾ ਹੈਗਾ।
ਤਾਂ ਵੋਟਾਂ ਵੇਚੀ ਜਾਣਾ।
ਨਹੀਂ, ਮੈਂ ਕਿਹਾ ਮਿੱਟੂ ਮੈਨੂੰ ਕੀ ਫਾਇਦਾ, ਉਹ ਸੱਤ ਹਜ਼ਾਰ ਦੀ ਭਾਵੇਂ ਅਗਲਾ ਤਾਂ ਵੱਧ ਤੋਂ ਵੱਧ ਛੇ ਹਜ਼ਾਰ ਦੀ ਸੱਤ ਹਜ਼ਾਰ ਦੀ ਬੱਕਰੀ ਲਊ, ਦੋ ਹਜ਼ਾਰ ਦਾ ਮੇਮਣਾ।
ਦੋ ਹਜ਼ਾਰ ਦਾ ਮੇਮਣਾ ਦਵਾ ਮੈਨੂੰ, ਤਿੰਨ ਹਜ਼ਾਰ ਦਾ ਰੁਪਏ ਦਿੰਦਾ ਲਿਆ ਤੇ ਪੈਂਤੀ ਸੌ ਦਵਾ ਲੈ।
ਤੇ ਛੱਤ ਦੀ ਬੱਕਰੀ ਦੋ ਦਾ ਮੇਰਾ ਕਿੰਨਾ ਹੋ ਗਿਆ?
ਇਹਦਾ ਕਹਿਣ ਨੂੰ ਪੰਦਰਾਂ ਸੌ ਦਾ ਕਦੇ ਕਹਿਣ ਨੂੰ ਕੋਈ ਹੁੰਦਾ ਗੱਲ ਕੋਈ?
ਸੱਤ ਤੇ ਨੌ, ਨੌ ਤੇ ਪੰਜ, ਚੌਦਾਂ।
ਕਿੰਨਾ ਹੋ ਗਿਆ?
ਚੌਦਾਂ ਹਜ਼ਾਰ ਦਾ ਬੱਕਰਾ ਵਿਕਦਾ ਵੀ ਤੇਰਾ।
ਫੇਰ ਇਹਨੂੰ ਮੈਂ ਦੱਸਿਆ ਵੀ ਨਾ ਲਿਆ, ਤੈਨੂੰ ਫੋਨ ਲਾ ਲੈ,
ਕਿੰਨੀ ਰਾਇ ਤੂੰ ਦੱਸ ਦੇ ਮੈਨੂੰ, ਕੋਈ ਚੱਕਰ ਵਾਲੀ ਗੱਲ ਨਹੀਂ ਹੈ ਨਾ ਗੱਲ। ਆਪਾਂ ਨੇ ਕਿਹੜਾ ਤੇਰਾ ਖੋਲ ਕੇ ਲੈ ਜਾਣਾ ਖੜਾ ਤੇਰੇ ਤੇ।
ਇਹਨੂੰ ਦੱਸਤਾ, ਇਹਨੂੰ ਪੁੱਛ ਲੈ, ਫੋਨ ਲਾ ਕੇ ਪੁੱਛ ਲਓ।
ਦਸ ਮਾਂ ਦਾ ਹੀ ਉਹਦਾ ਬੱਕਰੀ ਦਾ ਕਿੰਨਾ ਸੀ ਪੰਦਰਾਂ
ਅਠਾਰਾਂ ਦਾ ਹੈ,
ਨਾ ਮੈਂ ਤੈਨੂੰ ਮੈਂ ਅਠਾਰਾਂ ਦਾ ਕਹੀ, ਮੈਂ ਸਾਢੇ ਪੰਦਰਾਂ ਲੈ ਕੇ ਆਇਆ, ਪੰਜ ਸੌ ਗੱਡੀ ਆਉਣ ਦਾ ਸੋਲਾਂ ਹਜ਼ਾਰ ਚ ਪਿਆ ਇਹ।
ਸੋਲਾਂ ਰੁਪਇਆ ਹੋਇਆ ਯਾਰ।
ਹਾਂ, ਕਿਉਂ ਜੀ?
ਲੈ ਦੇ ਛੇ ਹਜ਼ਾਰ ਦਾ ਫੜ, ਤੇਰਾ ਸੋਲਾਂ ਦਾ ਲੈ ਜਾਣਾ।
ਛੇ ਆਇਆ ਸੋਲਾਂ ਕਰਨੇ ਤੇਰੇ
ਨਾ ਨਾ ਲੈ,
ਤੇਰੀ
ਪੂਰੇ ਕਰਨੇ ਆ।
ਉਹ ਮੈਨੂੰ ਪੈ ਗਿਆ, ਮੈਂ ਮੈਨੂੰ ਫਿਰ ਮੈਂ ਉਹੀ ਲਿਆ ਜਾ ਕੇ।
ਜ਼ਬਾਨ ਨੂੰ ਫੁੱਲ ਲਾਉਣਾ, ਸੋਲਾਂ ਲੈ ਕੇ ਜਾਣਾ, ਮੈਂ ਵੀ ਕਹਾਂ ਵੇਚਣਾ ਹੈਗਾ, ਹੈ ਨਾ ਗੱਲ।
ਉਰੇ ਆ, ਉਰੇ ਆ, ਉਰੇ ਆ, ਹੁਣ ਮੰਨ ਗਿਆ,
ਨਹੀਂ,
ਮੈਂ ਵੀ ਤੈਨੂੰ ਕੱਚੀ ਗੱਲ ਨਹੀਂ ਕਿ ਮੇਰਾ
ਹੁਣ ਰਾਹ ਰਾਹ ਮਿਲ ਗਿਆ, ਹੁਣ
ਹਾਂ ਨਾ,
ਪਹਿਲਾਂ ਗੱਲ।
ਸਾਡਾ ਰਾਹ ਮਿਲ ਗਿਆ। ਹੁਣ ਹੁਣ ਮੋੜੀ ਪਰ ਚੱਕੀ ਗਈ।
ਹਾਂ
ਹਾਂ ਹਾਂ, ਹੱਥ ਦਾ ਗੱਲ ਮੈਨੂੰ ਦੱਸ, ਮਾੜੇ ਨਹੀਂ ਭਾਵੇਂ ਚੰਗੇ ਨੇ।
ਹੱਥ ਮਾਰ ਕੇ ਕਰਦਾ ਨਾ ਮਾੜੇ ਹੋਏ ਨੇ। ਉਹ ਉਰੇ ਆਇਆ, ਖੜ ਜਾ ਇੱਕ
ਮੈਂ ਤੈਨੂੰ ਕੱਚੀ ਗੱਲ ਨਹੀਂ ਕਿ ਨਾ ਕਰੂੰ ਨਾ ਕਰੀ ਰਹੇ।
ਉਹ ਨਹੀਂ ਮੈਨੂੰ ਪਤਾ ਹੈ।
ਮਿੰਟ। ਇਹਨੇ ਛੀ ਲਾ ਨਾ, ਛੀ ਲਾ ਨੇ ਸੋਲਾਂ ਪੂਰਾ ਹੋ ਗਿਆ।
ਹਾਂ ਹਾਂ ਹਾਂ,
ਆ ਫੜ,
ਮੈਨੂੰ ਬਾਰਾਂ ਲੱਗ ਜਾਂਦਾ, ਕਸਮ ਵਾਲੀ ਗੱਲ, ਬੱਕਰੀ ਝੂਠ ਨਹੀਂ ਮਾਰਦਾ।
ਫੜ ਜਾ ਓਏ। ਕਰਾਂ ਕਰਾਂ ਕਰਦਾ ਕਰਦਾ
ਉਹ ਯਾਰ ਤੂੰ ਲਾਈ ਜਾਣ ਨਾ ਲਾਈ ਜਾਣ, ਠੀਕ ਹੈ? ਨਹੀਂ
ਹੁਣ ਚਾਚਾ ਫਰਕ ਛੱਡਿਆ, ਤੁਸੀਂ ਆਪ ਹੀ ਦਸ ਬੰਦੇ ਖੜੇ ਹੋ, ਮੈਂ ਫਰਕ ਛੱਡਿਆ ਮੈਨੂੰ ਕਹਿ।
ਫਰਕ ਹੈ, ਥੋੜਾ ਫਰਕ ਹੈ। ਕੱਢ ਦੇ।
ਨਹੀਂ ਨਹੀਂ, ਫਿਰ ਮੈਂ ਵੀ ਕਹਾਂ ਇਹੀ ਇਹੀ ਖੱਟਣਾ ਹੈਗਾ।
ਚੱਲ ਇਹਦਾ ਭੇਜ ਦੇ, ਦੇਖੀ ਆ ਫੜ, ਪੰਜ ਸੌ ਰੁਪਇਆ ਹੋ ਚੱਕਿਆ।
ਨਹੀਂ ਲੈ ਲੈ ਯਾਰ, ਕੋਈ ਗੱਲ ਨਹੀਂ।
ਲਿਆ ਕੋਈ ਨਾ ਦਿੰਦਾ ਹੀ ਨਹੀਂ ਹੁਣ
ਪੈਂਹਠ ਸੌ ਰੁਪਇਆ ਨਾਲ
ਉਹ ਨਹੀਂ,
ਯਾਰ।
ਉਹ ਬ- ਬ- ਬਹੁਤ ਨੇ ਰੁਪਏ
ਉਹ ਮੈਂ ਦਸ ਤੂੰ ਤੈਨੂੰ ਅੱਠ ਕਹਿਤਾ।
ਜਾਣ ਦਿਆ ਕਰ, ਕਹਿਣ ਨੂੰ ਕੀ ਹੈ
ਆ ਜਾ
ਉਹ
ਬਾਈ ਯਾਰ,
ਯਾਰ।
ਕਹਿਣ ਦਾ ਕੀ ਹੈ?
ਪੰਦਰਾਂ ਕਹਦੇ, ਕਹਿਣ ਨੂੰ ਸੌਦੇ ਹੁੰਦੇ ਨੇ ਕੋਈ ਐ ਤੈਨੂੰ ਮੈਂ ਵੀ ਚਾਰ ਕਿਹਾ ਸੀ, ਹੈ ਨਾ ਗੱਲ।
ਤੂੰ ਅੱਛਾ ਖੜ ਜਾ, ਖੜ ਜਾ, ਤੇਰੀ ਗੱਲ ਮੈਂ ਹੁਣ ਇੱਕ ਖੜ ਜਾ, ਖੜ ਜਾ
ਕਿਹੜੀ ਆ? ਕਿਹੜੀ ਸੀ?
ਉਹ ਬੋਕ ਨਾ ਬੜਾ
ਬੋਲ।
ਇੱਕ ਮਿੰਟ ਖੜ ਜਾ। ਹੁਣ ਇੰਨੇ ਬੰਦੇ ਸੁਣਦੇ ਹੋ, ਤੂੰ ਪੈਂਹਠ ਸੌ ਕਹਿਤਾ ਨਾ, ਮੈਂ ਨਾਲ ਕਹਿੰਦਾ ਤੂੰ ਕਹਿੰਦਾ ਵੀ ਬੱਕਰੀ ਦਾ ਮੈਨੂੰ ਬਾਰਾਂ ਦਿੰਦੇ ਸੀ।
ਕਰ ਹਾਂ।
ਖੜ ਜਾ ਖੜ ਜਾ, ਮੈਂ ਤੇਰੀ ਗੱਲ ਨਾਲ ਸਹਿਮਤ ਗਾ।
ਕਸਮ ਵਾਲੀ ਗੱਲ ਹੈ।
ਤੂੰ ਮੈਨੂੰ ਦਸ ਹਜ਼ਾਰ ਦੇ ਦੇ ਬਸ, ਪੈਂਹਠ ਸੌ ਦਾ ਲੈ ਫੜਾ, ਸਾਢੇ ਸੋਲਾਂ ਫੜਾ, ਬਸ ਪੈਸੇ ਦੇ ਦੇ, ਬੱਕਰੀ ਰੱਖ ਚੱਕ।
ਬੱਕਰੀ ਖਾਣੀ ਐ।
ਉਹ ਫਿਰ ਇਹ ਕਹਿੰਦਾ ਮੈਨੂੰ ਬਾਰਾਂ, ਮੈਂ ਦਸ ਚ ਉਹਨਾਂ ਨੂੰ।
ਲੈ ਕਰ, ਤੇਰੀ ਗੱਲ ਨੂੰ ਫੁੱਲ ਲਾਣਾ, ਫੜ ਹੱਥ ਕਰ ਦੇਣਾ ਦੀ ਨਹੀਂ ਮੋੜ ਦੀ ਸਾਈ।
ਹਾਂ ਹਾਂ ਹਾਂ,
ਲੈ ਫੜ, ਨਗਦ ਕਹੂੰ ਤੈਨੂੰ ਪੂਰੇ ਪੂਰੇ ਪੰਦਰਾਂ ਹਜ਼ਾਰ ਦਿੰਦਾ, ਫੜਾ।
ਕੀ ਲੈ, ਮੈਂ ਭੈਣ ਸੋਲਾਂ ਦਾ ਤੈਨੂੰ ਕਹਿੰਦਾ ਲੈ ਕੇ ਆਇਆ ਮੈਂ।
ਸੋਲਾਂ ਦਾ ਹੁਣ ਤੂੰ ਮੈਂ ਲੈਣਾ, ਮੇਰਾ ਕੋਈ ਕਸੂਰ ਨਹੀਂ ਹੈਗਾ, ਹੈ ਨਾ ਵੀਰੇ ਗੱਲ?
ਹਾਂ, ਨਹੀਂ ਤਾਂ ਨਾ ਸੀ ਫਿਰ।
ਲਿਆ।
ਸੋਹਣਾ ਲੱਗੇ।
ਹਾਂ, ਸਾਢੇ ਪੰਦਰਾਂ ਤੋਂ ਲਿਆ, ਪੰਜ ਸੌ ਗੱਡੀ ਵਾਲੇ ਨੂੰ ਦਿੱਤਾ, ਲੈ ਕੇ ਆਇਆ ਲੱਦ ਕੇ ਤੂੰ।
ਪਰ ਇੰਨੇ ਹੈ ਨਹੀਂ ਕੋਈ ਮੇਰਾ।
ਉਹ ਖੜ ਜਾ ਮਿਸਤਰੀ, ਖੜ ਜਾ, ਕੋਈ ਨਹੀਂ ਰੱਖਿਆ।
ਹਾਂ, ਫੋਨ ਕਰਕੇ ਪੁੱਛ ਲੈ।
ਜੇ
ਇਹ ਤਾਂ ਚੱਲ ਹੁਣ ਇੱਥੇ ਆ ਲੈ, ਮੈਂ ਤਾਂ ਮੈਂ ਤੁੰਗਾ ਹੀ ਲੈ ਕੇ ਆਣਾ,
ਜਾਂ ਗੱਡੀਆਂ ਗੱਡੀਆਂ ਵਾਲੇ ਕਹਿਣਾ ਮਾੜੇ
ਉਹ ਤੁੰਗਲ
ਨਿੰਮੇ ਨੂੰ ਵੀ ਅੱਜ ਬਣਦੀ
ਹੁੰਦੇ ਨੇ।
ਲਈ ਦੇਣਾ ਗੱਲ, ਉੱਥੇ ਵੀ ਇਹੀ ਰੰਗ ਲੱਗਣਗੇ ਜਾਂ ਮਾਲ ਦਾ।
ਆ ਤੂੰ। ਰੰਗ ਕਿਉਂ ਲੱਗਣਗੇ?
ਨਹੀਂ ਨਹੀਂ, ਬਾਲਾ ਮਹਿੰਗਾ ਪੈ ਗੱਲ ਨਹੀਂ ਵਿਕਦਾ ਕਿੱਥੇ ਦੇ ਇੰਨੇ ਦਾ ਕਿੱਥੇ ਵਿਕਣਾ।
ਤਾਂ ਬੱਕਰਾ ਨਵਾ ਨੂੰ ਬਿਕੂ।
ਚੱਲ ਕੋਈ ਨਹੀਂ,
ਧੋ ਕੇ
ਇਹਦਾ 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 ਦਾ ਮਾਰਦਾ
ਮੈਂ ਕੱਚਾ ਦਾ ਰੇਟ ਲਾਏ ਨੇ, ਨਹੀਂ ਪੁੱਗਦਾ ਤਾਂ ਪੈਸਾ ਹੀ ਫੜਨਾ, ਪੈਸੇ ਦੇਣਾ, ਗੱਲ ਲਿਖਾ ਦੇ। ਫੜ ਲੈ ਬੱਕਰੀ,
ਉਹ ਸੀ
ਤੈਨੂੰ ਸੀ ਲਾਇਆ।
ਹੈ। ਹਾਂ, ਪੈਂਹਠ ਸੌ ਲਾ ਦੇਣਾ।
ਫੜ ਬੱਕਰੀ, ਹੈ ਨਾ ਗੱਲ?
ਓਏ ਪੰਦਰਾਂ ਦਾ ਹੁਣ ਯਾਰ ਕੱਲੇ ਤੇ।
ਨਹੀਂ ਐ ਉਹ ਬੱਚੇ ਬੱਚਾ ਵਿੱਚ ਪੈਂਹਠ ਸੌ ਰੁਪਇਆ ਕਰਤਾ।
ਤੂੰ ਦੇਣਾ ਨਗਦ ਦੇਣਾ ਪੰਦਰਾਂ ਦੇ ਦੂ।
ਸਾਢੇ ਛੇ
ਤੂੰ ਤਾਂ ਮੈਨੂੰ ਅਠਾਰਾਂ ਦਾ ਆਉਂਦਾ, ਚੱਕਣ ਵਾਲੀ ਗੱਲ ਹੈ ਤਾਂ ਮੇਰੀ ਬਾਰਾਂ ਦੀ ਬੱਕਰੀ ਲਈ ਹੋਈ ਹੈ, ਜਿਹਨੂੰ ਮਰਜ਼ੀ ਨੂੰ ਚੱਕਾ ਹੈ ਨਾ ਗੱਲ।
ਉਹ ਸਾਢੇ ਛੇ ਲਾ ਦੇ ਤੈਨੂੰ।
ਜੇ ਤੂੰ ਨਾ ਚੱਕਣਾ ਹੈਗਾ ਤੈਨੂੰ
ਆ ਫੜ ਯਾਰ, ਜੇ ਮੈਂ ਇਹ ਮੇਰੇ ਮਗਰੀ ਪਈ ਯਾਰ। ਆ ਫੜ, ਮੈਂ ਉਹ ਕਾਕਾ ਉਹ ਹੁਣ ਨਾ ਮੋੜੀ ਸੱਤ ਹਜ਼ਾਰ ਦੇ ਨਾਲ ਨਹੀਂ ਹੋਊਗਾ। ਬਸ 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 ਰੱਖ, ਬਸ ਬਸ ਹੋਰ ਬੱਕਰਾ
ਨਹੀਂ ਰੇ, ਬੜਾ ਫਰਕ ਪੈ ਜੂ ਰੇ।
ਬੁੱਧੂ ਓਏ,
ਓਏ।
ਚਲੋ ਜੀ।
ਉਹ ਬੁੱਧੂ ਬੁੱਧੂ ਮਾਰ
ਅਰੇ ਵਿੱਚ ਤਾਂ ਕੁਛ ਨਹੀਂ ਹੈਗਾ ਬੱਕਰੇ ਦੇ।
ਫਿਰ ਹੁਣ ਤਾਂ ਹੋ ਗਿਆ ਸੌਦਾ, ਜ਼ਬਾਨਾਂ ਸੌਦੇ ਨੇ ਤਾਂ ਹੋ ਗਿਆ।
ਹੋਰ ਬੱਕਰਾ ਓਏ, ਹੋਰ ਹੋਰ ਹੋਰ
ਲੈ ਇਹ ਲੈ ਲਾ ਗਿਆ
ਪਾਣੀ ਪਿਆ ਦਿਓ।
ਰਾਜੂ
ਉਹਦੇ ਫੜਾ।
ਹਜ਼ਾਰ,
ਤੇਰੀ ਅੱਜ ਤੇਰੀ ਅੱਜ ਮੇਰੀ ਦਾ ਵਧੀਆ ਤੇਰਾ ਮਾਲ ਵਿਕਦਾ ਹੈਗਾ।
ਦੋ, ਤਿੰਨ,
ਮੰਡੀ ਤੇਰੇ ਕਾਕਾ ਕੀ ਬਣੀ ਆ?
ਚਾਰ, ਪੰਜ,
ਪਾ ਕੇ ਵੋਟ ਉਹਨਾਂ ਨੂੰ ਤੁਰਿਆ ਆ, ਪਾ ਕੇ ਆਓ ਜੱਟ।
ਛੇ।
ਪਰੌਂਠੇ ਖਾ ਕੇ ਆਇਆ,
ਤਾਂ ਪਾ ਕੇ ਆਇਆ।
ਪਰੌਂਠੇ ਖਾ ਕੇ ਆਇਆ ਅੱਜ।
ਲਿਖਾਈ ਕਰਾਓ ਇਹ।
ਛੋੜ ਤੂੰ ਮੈਨੂੰ ਦੇ ਦੇ, ਮੈਂ ਜਿੰਨੀ ਤੂੰ ਮੈਨੂੰ ਉਨੀ ਮੈਂ ਦੇ ਦੂੰ।
ਬਸ ਗੱਲ ਬੜੀ।
ਹਾਂ, ਇਹ ਤਾਂ ਬਿਹਾਰੀ ਗੱਲ ਹੈ।
ਨਾ ਤਾਂ ਤੈਨੂੰ ਦਿੱਤੇ ਨੇ, ਨਾ ਤਾਂ ਤੈਨੂੰ ਦਿੱਤੇ ਨੇ, ਕਿਹੜਾ ਮੈਨੂੰ ਦਿੱਤੇ ਨੇ? ਮੇਰੇ ਤੋਂ ਲੈਂਦਾ ਸ਼ੌਕ ਖੜਾ ਲੈਂਦਾ ਹੈ ਨਾ ਗੱਲ।
ਨਹੀਂ ਨਹੀਂ, ਦਿੱਤੇ ਨਹੀਂ।
ਉਹ ਲਿਖਾਈ ਉਰੇ, ਲਿਖਾਈ ਉਰੇ, ਮੈਂ ਖੜਾ ਬੱਕਰਾ ਲਿਖਾਈ ਦਾ ਕਰਵਾ ਖੜਾ ਹੈ।
ਦੇਖਣ ਦਾ ਨਹੀਂ ਮੈਨੂੰ ਮਾੜਾ ਜਿਹਾ।
ਦੇਖ ਦੇਖ ਦੇਖ
ਆ ਲਿਖਿਆ ਯਾਰ।
ਲਿਖਾਈ
ਦੇਖ ਲੈਂਦੇ ਬਹੂ ਨੂੰ।
ਹੁਣ ਦੇਖੋਗੇ ਕਿ ਨਹੀਂ?
ਬਾਅਦ
ਬੱਕਰੇ ਨੂੰ ਦੇਖ ਲੈਣਾ, ਸੌਦਾ ਹੋ ਗਿਆ ਜੀ। ਲਓ ਜੀ, ਇਹ ਬੱਕਰੇ ਦਾ ਸੌਦਾ ਹੋਇਆ ਹੈਗਾ ਬੱਕਰੀ।
ਸੌਦੇ ਹੋਣ ਤੋਂ ਬਾਅਦ ਬਾਈ ਦੇਖ ਰਿਹਾ ਬੱਕਰਾ, ਰਾਮਲੀਲਾ ਦੇਖਣ ਤੋਂ ਬਾਅਦ ਰਾਵਣ ਦੇਖ ਰਿਹਾ ਵੀ ਕਿੱਥੇ ਹੈਗਾ।
ਸੌਦੇ ਤੋਂ ਬਾਅਦ ਕਹਿੰਦੇ ਮੈਂ ਤੁੰਗਾ ਹੀ ਭੜਕਾ ਕਿਉਂ ਨਹੀਂ।
ਰਾਵਣ ਤਾਂ ਹੈਗਾ ਵਿੱਚ ਦਿਨ ਹੈਗਾ, ਮਾੜਾ ਰਾਵਣ ਤਾਂ ਵਿੱਚ ਜਾਨ ਨਹੀਂ
ਮੇਰਾ ਮੈਂ ਚਾਰ ਪਾ ਕੇ ਪੱਚੀ ਹਜ਼ਾਰ ਦਾ
ਉਹਦਾ ਹੁਣ ਉਹਦਾ ਇਹ
ਹੈਗੀ।
ਭਰਦੀ ਹਵਾ ਤੇਰਾ ਤਾਂ ਕੱਲ ਨੂੰ ਤੁੰਗਾ ਠੋਕੀ।
ਤਾਂ ਹੁਣ ਤਾਂ ਹੁਣ ਨੀ ਕੋਈ ਬਣਦਾ ਜੀ, ਜਾਨ ਆ ਜੀ ਨਾ।
ਰੁਪਏ ਨਿੰਮਾ ਕਹਿੰਦਾ ਸਾਢੇ ਬਾਰਾਂ ਪਾ ਦੇ।
ਇਹ ਹੁਣ ਤਾਂ ਐ ਮੰਨ ਲਾ ਬੰਬ ਬੰਨ ਲੈ ਜਿਹੜਾ ਤੈਂ, ਇਹ ਛੇਤੀ ਖੁੱਲਣਾ ਨਹੀਂ।
ਮੈਨੂੰ ਪਾਰ
ਬੰਬ ਬੰਨ ਲੈ
ਯਾਰ ਉਹ ਲੈਂਦਾ ਨਹੀਂ ਬਈ।
ਮੇਰੇ ਕੋਲ ਤਾਂ ਬੁਕਿੰਗ ਬਹੁਤ ਪਈ ਐ, ਤਿੰਨ ਕੁਆਂਟਲ ਚਾਰ ਦੀ ਪਈ ਐ।
ਜਾਂ ਤੇਲ ਪਾ ਕੇ ਵੇਚੀ ਜਾਂਦੇ ਨੇ, ਕੋਈ ਫਾਇਦਾ ਉਹਦਾ ਕੋਈ ਯਾਰ।
ਤੇ ਤੇਲ ਪਾ ਕੇ ਵੇਚੀ ਜਾਂਦੇ।
ਤੇਲ ਨਹੀਂ ਪਾ ਕੇ ਦਿੰਦੇ ਆਪਾਂ ਤਾਂ ਇਹਨਾਂ ਨੂੰ ਮੀਟ ਦੇਵਾਂਗੇ।
ਓਏ ਮਿੱਤਰੀ,
ਮਿਸਤਰੀ ਦਾ ਉਹ ਫਿਰਦਾ,
ਮਿਸਤਰੀ ਆ ਖੜਾ ਉਧਰ।
ਮਿਸਤਰੀ ਦਾ ਦਿਲ ਤੋੜਤਾ ਤੈਨੇ, ਮਿਸਤਰੀ ਦਾ ਦਿਲ ਤੋੜਤਾ।
ਉਹ ਲਿਖਾਈ ਨੂੰ ਕਰਾਓ ਓਏ।
ਮਿਸਤਰੀ ਦਾ ਗੇੜੇ ਲਾਉਂਦਾ ਫਿਰਦਾ ਉਧਰ।
ਪੂਰਾ ਖੁਸ਼ ਹੈ?
ਬੱਕਰੀ ਠੀਕ ਹੈ, ਬਿਮਾਰ ਮੂਰ ਤਾਂ ਨੀ? ਦੁੱਧ ਤਾਂ ਹੈ ਕਿਤੇ ਕਿ ਨਹੀਂ?
ਉਹ ਤਾਂ ਹੈਗਾ ਲੀਟਰ ਚੁੰਗ ਜਾਂਦਾ ਇਹ।
ਹੈ ਚੁੰਗ ਜਨਾਬ ਤਾਂ ਨਹੀਂ ਪਿਆ ਚੁੰਗ ਨੂੰ ਪਤਾ।
ਮੈਂ ਤਾਂ ਕੱਲ ਜਾਂਦੀਆਂ ਬੋਲੀ, ਮੈਂ ਕਿਹੜਾ ਚੋਕ ਦੇਖੇ ਨੇ ਵੀਰੇ ਹਨਾ ਗੱਲ।
ਬੋਲੀ ਬੋਲੀ ਆਉਂਦੀ ਹੈ ਜੀ?
ਸਮਝ ਜਾਵੇ ਨਾ ਫਾਇਦਾ ਕਿਉਂ ਵੀ।
ਆ ਬੱਚਾ ਦਾ ਲੰਘ ਲੁੰਗ ਸਭ ਕੁਝ ਦੱਬੀ ਜਾਂਦਾ।
ਉਹੀ ਗੱਲ ਆ ਫਿਰ।
ਤੁਸੀਂ ਨੇ ਕਿਹੜਾ ਚੈੱਕ ਕੀਤੀ ਹੈ ਬਈ, ਤੁਸੀਂ ਤਾਂ ਇਹ ਸੌਦਾ ਕੀਤਾ।
ਕੱਲ ਲਈਏ ਯਾਰ ਰਸਾਂ ਵਾਲੇ ਨੂੰ, ਤੇਰੇ ਮੁਰ ਕੀ ਹੋਲ ਹੋਰਾ ਵੀ ਬਿਮਾਰ ਨਹੀਂ, ਬਿਮਾਰ ਹੁੰਦੀ ਬੱਕਰੀਆਂ ਚਾਰ ਦੰਦ ਹੈ।
ਬਿਮਾਰ ਮੂਰ ਤਾਂ ਨਹੀਂ ਨਹੀਂ।
ਲਓ ਬਾਈ ਜੀ, ਬੱਕਰੀ ਦੇ ਕੇ ਬੱਕਰਾ ਲੈ ਲਿਆ, ਨਾਲ ਥੋੜੇ ਜਿਹੇ ਪੈਸੇ ਦਿੱਤੇ ਨੇ ਤੇ ਆਹ ਬੱਕਰੇ ਦਾ ਸੌਦਾ ਹੋਇਆ ਹੈਗਾ। ਬੱਕਰੀ ਦੇ ਵੱਟੇ ਮਾਰ ਲਓ ਚਾਹੇ ਛੱਟੇ ਲਾ ਲਓ।
ਉਹ ਬਾਈ ਉਹਨਾਂ ਨੇ ਖਰੀਦਿਆ।
ਤੇ ਲਿਖਾਈ ਫੜ ਮਿਸਤਰੀ ਵਾਲਾ।
ਉਹ ਬਈ ਇਹਨੂੰ ਲਿਖਾਈ ਦੋ ਬਈ, ਕਿੰਨੇ ਦਾ ਕਹਿੰਦੀ ਆ?